ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਫਾਜ਼ਿਲਕਾ ਤੋਂ ਖਬਰ ਇੱਕ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਰਾਤੇ ਜਾ ਰਹੇ ਇੱਕ ਪਰਿਵਾਰ ਦੀ ਕਾਰ ਨੂੰ ਘੇਰ ਕੇ ਤੋੜ ਭੰਨ ਕੀਤੀ ਗਈ ਅਤੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਇਸ ਘਟਨਾ ਨੂੰ ਅੰਜਾਮ ਕਾਰ ਸਵਾਰ 6 ਨੌਜਵਾਨਾਂ ਵੱਲੋਂ ਦਿੱਤਾ ਗਿਆ। ਕੁੱਟਮਾਰ ਦੀ ਇਹ ਘਟਨਾ ਫਾਜ਼ਿਲਕਾ ਦੇ ਪਿੰਡ ਮੰਬੋਕੇ ਤੋਂ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਆ ਰਹੀ ਬਰਾਤ ਨੂੰ ਕਾਰ ਸਵਾਰ ਕੁਝ ਨੌਜਵਾਨਾਂ ਨੇ ਪਿੰਡ ਲੱਖੋਕੇ ਬਹਿਰਾਮ ਨੇੜੇ ਘੇਰ ਕੇ ਕਾਰ ਦੀ ਭੰਨਤੋੜ ਕੀਤੀ ਅਤੇ ਕਾਰ ਸਵਾਰ ਪੰਜ ਜਣਿਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਦੱਸ ਦਈਏ ਕਿ ਮਮਦੋਟ ਦੇ ਨੇੜਲੇ ਪਿੰਡ ਲਖਮੀਰ ਕੇ ਉਤਾੜ ਤੋਂ ਇੱਕ ਵਿਅਕਤੀ ਆਪਣੀਆਂ ਦੋ ਬੇਟੀਆਂ ਤੇ ਇੱਕ ਪੋਤੇ ਸਮੇਤ ਫਾਜ਼ਿਲਕਾ ਦੇ ਪਿੰਡ ਮੰਬੋਕੇ ਵਿਖੇ ਇੱਕ ਵਿਆਹ ਤੇ ਗਏ ਸਨ ਅਤੇ ਉੱਥੋਂ ਉਹ ਬਰਾਤ ਸਮੇਤ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਪਹੁੰਚਣਾ ਸੀ। ਰਸਤੇ ਵਿੱਚ ਪਿੰਡ ਲੱਖੋਕੇ ਬਹਿਰਾਮ ਨੇੜੇ ਅੱਧੀ ਦਰਜਨ ਕਾਰ ਸਵਾਰਾਂ ਨੇ ਗੱਡੀ ਰੋਕੀ ਅਤੇ ਉਤਰਦਿਆਂ ਸਾਰ ਹੀ ਤੇਜ਼ਧਾਰ ਹਥਿਆਰਾਂ ਤੇ ਬੇਸਬਾਲਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲੇ ਦੌਰਾਨ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਵਿੱਚ ਬੈਠੀਆਂ ਦੋ ਔਰਤਾਂ ਤੇ ਇੱਕ ਬਜ਼ੁਰਗ ਸਮੇਤ ਕਾਰ ਚਾਲਕ ਨੂੰ ਵੀ ਕਾਫੀ ਸੱਟਾਂ ਮਾਰੀਆਂ। ਨੇੜਲੇ ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨ ਅਤੇ ਪਿੱਛੋਂ ਬਰਾਤ ਦੀ ਇੱਕ ਗੱਡੀ ਆ ਜਾਣ ਕਾਰਨ ਹਮਲਾਵਰ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਲੱਖੋਕੇ ਬਹਿਰਾਮ ਦੇ ਮਹਿਲਾ ਐਸਐਚਓ ਪਰਮਜੀਤ ਕੌਰ ਸਮੇਤ ਪੁਲਿਸ ਪਾਰਟੀ ਘਟਨਾ ਵਾਲੇ ਥਾਂ ਤੇ ਪਹੁੰਚ ਗਏ ਅਤੇ ਬਰੀਕੀ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਇਸ ਜਾਂਚ ਪੜਤਾਲ ਦੌਰਾਨ ਡੀਐਸਪੀ ਰਾਜਵੀਰ ਸਿੰਘ ਵੀ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਵਿਆਹ ਸਮਾਗਮ ਦੌਰਾਨ ਕਿਸੇ ਗੱਲ ਨੂੰ ਲੈ ਕੇ ਕੋਈ ਰੰਜਿਸ਼ ਹੋ ਸਕਦੀ ਹੈ। ਡੀਐਸਪੀ ਨੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ। ਡੀਐਸਪੀ ਰਾਜਵੀਰ ਸਿੰਘ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਕੀ ਘਟਨਾ ਵਾਪਰੀ?
ਅਸੀਂ ਇੱਧਰੋਂ ਆ ਰਹੇ ਸੀਗੇ, ਆਪਣੇ ਮੈਰਿਜ ਤੋਂ ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ, ਯੈਲੋ ਪਲੇਟ ਸੀਗੀ। ਅਚਾਨਕ ਪਹਿਲਾਂ ਉਹਨਾਂ ਨੇ ਇੱਧਰ ਕੀਤੀ ਗੱਡੀ, ਮੈਂ ਇੱਧਰੋਂ ਕੱਢਣ ਲੱਗਿਆ, ਫਿਰ ਅੱਗੋਂ ਆ ਕੇ ਖੜ ਗਏ। ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰਤਾ।
ਕਿੰਨੇ ਕੁ ਜਣੇ ਸੀ?
ਛੇ ਜਣੇ ਸੀਗੇ ਪੂਰੇ।
ਕਾਹਦੇ ਨਾਲ ਹਮਲਾ ਕੀਤਾ?
ਉਹਨਾਂ ਕੋਲ ਸੀ ਬੇਸਬਾਲ ਸੀਗੇ ਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕਿਰਪਾਨਾਂ ਸੀਗੀਆਂ।
ਕੀ ਕੀ ਨੁਕਸਾਨ ਹੋਇਆ?
ਗੱਡੀ ਟੁੱਟੀ ਆ ਤੇ ਇੱਕ ਭੂਆ ਜੀ ਦੇ ਛੇ ਮੋਹਰਾ ਸੀਗਾ, ਮੇਰੀ ਚੈਨ ਤੇ ਕੜਾ ਸੀਗਾ।
ਕਿੰਨੇ ਕੁ ਜਣੇ ਗਏ ਸੀ?
ਅਸੀਂ।
ਉਹ ਹਮਲਾਵਰ ਕਿੰਨੇ ਜਣੇ ਸੀ?
ਛੇ ਜਣੇ।
ਕਾਰਨ ਕੀ ਬਣਿਆ ਉਹਨਾਂ ਨੇ ਹਮਲਾ ਕੀਤਾ?
ਪਤਾ ਹੀ ਨਹੀਂ ਲੱਗਿਆ।
ਜਾਣ ਪਛਾਣ ਚ ਸੀਗੇ?
ਦੋ ਮੁੰਡੇ ਜਾਣ ਪਛਾਣ ਚ ਸੀਗੇ।
ਕਿੱਥੋਂ ਦੇ ਸੀਗੇ?
ਉਹ ਉੱਥੇ ਫਾਜ਼ਿਲਕਾ ਦੇ।
ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ?
ਹਾਂ ਹਾਂ, ਸਭ ਕੁਝ ਐਡਰੈਸ ਦੇ ਦੱਸਤਾ ਉਹਨਾਂ ਦਾ।
ਕੌਣ ਨੇ, ਕਿੱਥੋਂ ਦੇ ਨੇ?
ਉਹ ਜ਼ਿਲ੍ਹਾ ਫਾਜ਼ਿਲਕਾ, ਪਿੰਡ ਮੁੰਬਈ ਕੇ ਜਮਾ ਬਾਰਡਰ ਦੇ ਉੱਪਰ ਆ।
ਨਾਮ?
ਨਾਮ, ਇੱਕ ਦਾ ਨਾਮ ਹੈ ਗੌਰਵ ਤੇ ਸਨ ਆਫ ਕਰਨੈਲ ਤੇ ਇੱਕ ਦਾ ਨਾਮ ਰਾਜ ਤੇ ਸਨ ਆਫ ਜਸਵੰਤ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਵਿਸ਼ਵਾਸ ਤਾਂ ਦਵਾ ਰਹੇ ਆ, ਅੱਗੋਂ ਦੇਖ ਲਓ।
ਉਹ ਨਹੀਂ ਸਰ ਆਏ ਨੇ ਜੀ ਤਾਂ।
ਵਿਆਹ ਤੇ ਗਏ ਆ,
ਫਾਜ਼ਿਲਕਾ ਜ਼ਿਲ੍ਹੇ 'ਚ ਪਰ ਪਿੰਡ ਮੁੰਬੇ ਕੇ ਹੈਗਾ ਜੀ, ਵੱਡਾ ਮੁੰਬੇ ਕੇ। ਉੱਥੇ ਗਏ ਆ, ਕੱਲ ਗਏ ਆ ਅਸੀਂ ਤੇ ਰਾਤ ਰਹੇ ਆ। ਤੇ ਸਵੇਰੇ ਹੀ ਚੱਲ ਪਏ। ਮੇਰੇ ਨਾਲ ਦੋ ਮੇਰੀਆਂ ਕੁੜੀਆਂ ਨੇ, ਇੱਕ ਮੇਰਾ ਪੋਤਰਾ ਹੈ, ਇੱਕ ਪੋਤਰੀ ਹੈ, ਇੱਕ ਨਾਲ ਉੱਥੋਂ ਦਾ ਬੰਦਾ ਹੈ ਉਹਦਾ ਰਿਸ਼ਤੇਦਾਰ, ਉਹ ਵੀ ਨਾਲ ਸਾਡੇ। ਅਸੀਂ ਆ ਰਹੇ ਹਾਂ, ਸਾਨੂੰ ਕੋਈ ਪਤਾ ਨਹੀਂ, ਲੱਖੋਂ ਕੇ ਲੰਘੇ ਆ, ਅੱਗੇ ਅੱਧਾ ਕਿਲੋਮੀਟਰ ਕੀਤਾ, ਉਹ ਪਤਾ ਹੀ ਉਹਦਾ ਲੱਗਾ ਜਦ ਗੱਡੀ ਉਹਨਾਂ ਨੇ ਵਿੱਚ ਆ ਕੇ ਸਾਡੇ ਕੋਲ ਖਿਲਾਰ ਕੇ ਤੇ ਲੈ ਫਿਰ ਸਾਨੂੰ ਕੁੱਟਣ ਨਹੀਂ, ਸ਼ੀਸ਼ੇ ਸ਼ੂਸ਼ੇ ਭੰਨਣ ਲੱਗ ਪਏ, ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਹਮਣੇ ਨਹੀਂ ਦਿੱਤਾ ਨਾ ਸਾਨੂੰ।
ਕਿੰਨੇ ਕੁ ਜਣੇ ਸੀਗੇ?
ਉਹ ਪੰਜ ਕੁ ਜਿਸੇ ਨੇ, ਪੰਜ ਛੇ ਇੰਨੇ ਕੁ ਹੈਗੇ, ਪੰਜ ਕੁ ਜਣੇ ਮੇਰਾ ਖਿਆਲ ਹੈ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇੱਕ ਤਾਂ ਕੁੜੀਆਂ ਕੋਲੋਂ ਗਹਿਣਾ ਹੈਗਾ ਸੀ, ਉਹ ਲੈ ਗਏ ਤੇ ਬਾਕੀ ਆ ਕੁੱਟਿਆ ਸਾਡਾ ਬੜਾ ਬਹੁਤ ਜ਼ਿਆਦਾ ਜੀ। ਮੇਰੇ ਸੱਟਾਂ ਲੱਗੀਆਂ ਨੇ ਦੋ ਚਾਰ ਦੋ ਤੇ ਕੁੜੀਆਂ, ਹਾਂਜੀ, ਸੱਟਾਂ ਵੀ ਲੱਗੀਆਂ ਸਾਨੂੰ, ਲਾ ਕੇ ਗਏ ਨੇ ਜੀ।
ਕੀ ਜਣੇ? ਕਿੰਨੇ ਜਣੇ ਜ਼ਖਮੀ ਹੋਏ ਨੇ?
ਸਾਡੇ ਅੰਦਾਜ਼ੇ ਚ ਛੇ ਕੁ ਜਣੇ ਹੋਣੇ ਚਾਹੀਦੇ ਨੇ, ਇੱਕ ਤਾਂ 6 ਜਣੇ ਡਰਾਈਵਰ ਸੀ, ਛੇ ਜਣੇ ਹੋਣੇ ਚਾਹੀਦੇ ਨੇ, ਮੇਰਾ ਦਿਲ ਮੰਨਦਾ।
ਸੱਟਾਂ ਉਹਨਾਂ ਨੇ ਕਾਹਦੇ ਕਾਹਦੇ ਨਾਲ ਮਾਰੀਆਂ? ਕਿੰਨੇ ਜਣੇ ਸੀਗੇ?
ਉਹਨਾਂ ਕੋਲ ਜੀ ਹੈਗੇ ਸਾਰੇ ਹੈਗੇ ਸੀ, ਵਾਹਵਾ ਹੈਗੇ ਸੀ ਦੂਜੇ ਜਿਹੜੇ ਕਾਪੇ ਘੱਟ ਉਹਨਾਂ ਚਲਾਏ ਨੇ ਤੇ ਕਿਰਪਾਨ ਵੀ ਇੱਕ ਲੰਡੀ ਜਿਹੀ ਹੈਗੀ ਸੀ, ਉਹਦਾ ਸੱਟ ਗਏ ਨੇ ਇੱਥੇ ਜਾਂ ਲੱਗਿਆ ਇੱਥੇ ਥੱਲੇ ਪਈ ਸੀ।
ਕਿੰਨੇ ਜਣੇ ਸੀਗੇ?
ਉਹ ਜੀ ਛੇ ਜਣੇ ਸੀ ਜੀ।
ਤੇ ਕੋਈ ਸਮਾਨ ਵੀ ਖੋਇਆ ਗਿਆ ਤੁਹਾਡਾ?
ਹਾਂਜੀ।
ਸਮਾਨ ਦਾ ਵੀ ਨੁਕਸਾਨ ਹੋਇਆ?
ਹਾਂ, ਨੁਕਸਾਨ ਸਾਡਾ ਸੋਨਾ ਕੁੜੀਆਂ ਪਾਇਆ ਸੀ, ਇੱਕ ਮੌਜੂਦਾ ਸਰਪੰਚ ਨਹੀਂ ਹੈ ਆਪਣੇ ਫਾਰ ਵਾਲੇ ਦੀ, ਮੇਰੀ ਕੁੜੀ ਉਹਦੇ ਗਲ 'ਚ ਹੈਗਾ ਸੀ। ਇਹ ਦੂਜੀ ਕੁੜੀ ਹੈਗੀ ਹੈ ਹੜੋ ਪਾਰ ਵਾਲੀ, ਉਹਦੀ ਮੋਹਰਾਂ ਛੇ ਹੈਗੀਆਂ ਸੀ ਗਲ 'ਚ ਤੇ ਉਹਦਾ ਦੂਜੀ ਤੇ ਕੜਾ ਸੀ ਮੁੰਡੇ ਸਾਡੇ ਦਾ, ਪੋਤਰੇ ਮੇਰੇ ਦਾ। ਠੀਕ।
ਹਾਂਜੀ, ਇਹ ਆਪਣੇ ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਾਨੂੰ ਤੁਲਸਾ ਸਿੰਘ ਤੇ ਸੁਖਵਿੰਦਰ ਸਿੰਘ ਸਾਨੂੰ ਕਿਰਪਾਲ ਸਿੰਘ, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ SHO ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ? ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੋਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਹੋਇਆ।
ਹਾਂ, ਸਮਾਨ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਹਾਂ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਹਾਂਜੀ, ਇਹਨਾਂ ਹੀ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਨੂੰ ਜਸਵੰਤ ਆ ਤੇ ਇੱਕ ਗੌਰਵ ਆ, ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਫਾਜ਼ਿਲਕਾ ਤੋਂ ਖਬਰ ਇੱਕ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬਰਾਤੇ ਜਾ ਰਹੇ ਇੱਕ ਪਰਿਵਾਰ ਦੀ ਕਾਰ ਨੂੰ ਘੇਰ ਕੇ ਤੋੜ ਭੰਨ ਕੀਤੀ ਗਈ ਅਤੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਇਸ ਘਟਨਾ ਨੂੰ ਅੰਜਾਮ ਕਾਰ ਸਵਾਰ 6 ਨੌਜਵਾਨਾਂ ਵੱਲੋਂ ਦਿੱਤਾ ਗਿਆ। ਕੁੱਟਮਾਰ ਦੀ ਇਹ ਘਟਨਾ ਫਾਜ਼ਿਲਕਾ ਦੇ ਪਿੰਡ ਮੰਬੋਕੇ ਤੋਂ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਆ ਰਹੀ ਬਰਾਤ ਨੂੰ ਕਾਰ ਸਵਾਰ ਕੁਝ ਨੌਜਵਾਨਾਂ ਨੇ ਪਿੰਡ ਲੱਖੋਕੇ ਬਹਿਰਾਮ ਨੇੜੇ ਘੇਰ ਕੇ ਕਾਰ ਦੀ ਭੰਨਤੋੜ ਕੀਤੀ ਅਤੇ ਕਾਰ ਸਵਾਰ 5 ਜਣਿਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਦੱਸ ਦਈਏ ਕਿ ਮਮਦੋਟ ਦੇ ਨੇੜਲੇ ਪਿੰਡ ਲਖਮੀਰ ਕੇ ਉਤਾੜ ਤੋਂ ਇੱਕ ਵਿਅਕਤੀ ਆਪਣੀਆਂ ਦੋ ਬੇਟੀਆਂ ਤੇ ਇੱਕ ਪੋਤੇ ਸਮੇਤ ਫਾਜ਼ਿਲਕਾ ਦੇ ਪਿੰਡ ਮੰਬੋਕੇ ਵਿਖੇ ਇੱਕ ਵਿਆਹ ਤੇ ਗਏ ਸਨ ਅਤੇ ਉੱਥੋਂ ਉਹ ਬਰਾਤ ਸਮੇਤ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਪਹੁੰਚਣਾ ਸੀ। ਰਸਤੇ ਵਿੱਚ ਪਿੰਡ ਲੱਖੋਕੇ ਬਹਿਰਾਮ ਨੇੜੇ ਅੱਧੀ ਦਰਜਨ ਕਾਰ ਸਵਾਰਾਂ ਨੇ ਗੱਡੀ ਰੋਕੀ ਅਤੇ ਉਤਰਦਿਆਂ ਸਾਰ ਹੀ ਤੇਜ਼ਧਾਰ ਹਥਿਆਰਾਂ ਤੇ ਬੇਸਬਾਲਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲੇ ਦੌਰਾਨ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਵਿੱਚ ਬੈਠੀਆਂ ਦੋ ਔਰਤਾਂ ਤੇ ਇੱਕ ਬਜ਼ੁਰਗ ਸਮੇਤ ਕਾਰ ਚਾਲਕ ਨੂੰ ਵੀ ਕਾਫੀ ਸੱਟਾਂ ਮਾਰੀਆਂ। ਨੇੜਲੇ ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨ ਅਤੇ ਪਿੱਛੋਂ ਬਰਾਤ ਦੀ ਇੱਕ ਗੱਡੀ ਆ ਜਾਣ ਕਾਰਨ ਹਮਲਾਵਰ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਲੱਖੋ ਕੇ ਬਹਿਰਾਮ ਦੇ ਮਹਿਲਾ ਐਸਐਚਓ ਪਰਮਜੀਤ ਕੌਰ ਸਮੇਤ ਪੁਲਿਸ ਪਾਰਟੀ ਘਟਨਾ ਵਾਲੇ ਥਾਂ ਤੇ ਪਹੁੰਚ ਗਏ ਅਤੇ ਬਰੀਕੀ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਇਸ ਜਾਂਚ ਪੜਤਾਲ ਦੌਰਾਨ ਡੀਐਸਪੀ ਰਾਜਵੀਰ ਸਿੰਘ ਵੀ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਵਿਆਹ ਸਮਾਗਮ ਦੌਰਾਨ ਕਿਸੇ ਗੱਲ ਨੂੰ ਲੈ ਕੇ ਕੋਈ ਰੰਜਿਸ਼ ਹੋ ਸਕਦੀ ਹੈ। ਡੀਐਸਪੀ ਨੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ। ਡੀਐਸਪੀ ਰਾਜਵੀਰ ਸਿੰਘ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਕੀ ਘਟਨਾ ਵਾਪਰੀ?
ਅਸੀਂ ਇੱਧਰੋਂ ਆ ਰਹੇ ਸੀਗੇ, ਆਪਣੇ ਮੈਰਿਜ ਤੋਂ ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ, ਯੈਲੋ ਪਲੇਟ ਸੀਗੀ। ਅਚਾਨਕ ਪਹਿਲਾਂ ਉਹਨਾਂ ਨੇ ਇੱਧਰ ਕੀਤੀ ਗੱਡੀ, ਮੈਂ ਇੱਧਰੋਂ ਕੱਢਣ ਲੱਗਿਆ, ਫਿਰ ਅੱਗੋਂ ਆ ਕੇ ਖੜ ਗਏ। ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰਤਾ।
ਕਿੰਨੇ ਕੁ ਜਣੇ ਸੀ?
6 ਜਣੇ ਸੀਗੇ ਪੂਰੇ।
ਕਾਹਦੇ ਨਾਲ ਹਮਲਾ ਕੀਤਾ?
ਉਹਨਾਂ ਕੋਲ ਸੀ ਬੇਸਬਾਲ ਸੀਗੇ ਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕਿਰਪਾਨਾਂ ਸੀਗੀਆਂ।
ਕੀ ਕੀ ਨੁਕਸਾਨ ਹੋਇਆ?
ਗੱਡੀ ਟੁੱਟੀ ਆ ਤੇ ਇੱਕ ਭੂਆ ਦੇ 6 ਮੋਹਰਾ ਸੀਗਾ, ਮੇਰੀ ਚੈਨ ਤੇ ਕੜਾ ਸੀਗਾ।
ਕਿੰਨੇ ਕੁ ਜਣੇ ਗਏ ਸੀ?
ਅਸੀਂ
ਉਹ ਹਮਲਾਵਰ ਕਿੰਨੇ ਜਣੇ ਸੀ?
6 ਜਣੇ।
ਕਾਰਨ ਕੀ ਬਣਿਆ ਉਹਨਾਂ ਨੇ ਹਮਲਾ ਕੀਤਾ?
ਪਤਾ ਹੀ ਨਹੀਂ ਲੱਗਿਆ।
ਜਾਣ ਪਛਾਣ ਚ ਸੀਗੇ?
ਦੋ ਮੁੰਡੇ ਜਾਣ ਪਛਾਣ ਚ ਸੀਗੇ।
ਕਿੱਥੋਂ ਦੇ ਸੀਗੇ?
ਉਹ ਉੱਥੇ ਫਾਈਲ ਦੇ।
ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ? ਕੀ
ਹਾਂ ਹਾਂ, ਸਭ ਕੁਝ ਐਡਰੈਸ ਦੇ ਦੱਸਤਾ ਉਹਨਾਂ ਦਾ।
ਕੌਣ ਨੇ, ਕਿੱਥੋਂ ਦੇ ਨੇ?
ਉਹ ਜ਼ਿਲ੍ਹਾ ਫਾਜ਼ਿਲਕਾ, ਪਿੰਡ ਮੁੰਬਈ ਕੇ ਜਮਾ ਬਾਰਡਰ ਦੇ ਉੱਪਰ ਆ।
ਨਾਮ?
ਨਾਮ ਇੱਕ ਦਾ ਨਾਮ ਹੈ ਗੌਰਵ ਤੇ ਸਨ ਆਫ ਕਰਨੈਲ ਤੇ ਇੱਕ ਦਾ ਨਾਮ ਰਾਜ ਤੇ ਸਨ ਆਫ ਜਸਵੰਤ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਵਿਸ਼ਵਾਸ ਤਾਂ ਦੁਬਾਰੇ ਆ, ਅੱਗੋਂ ਦੇਖ ਲਓ।
ਉਹ ਨਹੀਂ ਸਰ ਆਏ ਨੇ ਜੀ। ਤਾਂ ਵਿਆਹ ਤੇ ਗਏ ਆ ਫਾਜ਼ਿਲਕੇ ਜ਼ਿਲ੍ਹੇ ਚ, ਪਰ ਪਿੰਡ ਮੁੰਬੇ ਕੇ ਹੈਗਾ ਜੀ, ਵੱਡਾ ਮੁੰਬੇ ਕੇ। ਉੱਥੇ ਗਏ ਆ, ਕੱਲ ਗਏ ਆ ਅਸੀਂ ਤੇ ਰਾਤ ਰਹੇ ਆ।
ਤੇ ਸਵੇਰੇ ਹੀ ਚੱਲ ਪਏ ਮੇਰੇ ਨਾਲ ਦੋ ਮੇਰੀਆਂ ਕੁੜੀਆਂ ਨੇ, ਇੱਕ ਮੇਰਾ ਪੋਤਰਾ ਹੈ, ਇੱਕ ਪੋਤਰੀ ਹੈ, ਇੱਕ ਨਾਲ ਉੱਥੋਂ ਦਾ ਬੰਦਾ ਹੈ ਉਹਦਾ ਰਿਸ਼ਤੇਦਾਰ, ਉਹ ਵੀ ਨਾਲ ਸਾਡੇ। ਅਸੀਂ ਆ ਰਹੇ ਹਾਂ, ਸਾਨੂੰ ਕੋਈ ਪਤਾ ਨਹੀਂ, ਲੱਖੋਂ ਕੇ ਲੰਘੇ ਆ, ਅੱਗੇ ਅੱਧਾ ਕਿਲੋਮੀਟਰ ਕੀਤਾ, ਉਹ ਪਤਾ ਹੀ ਉਹਦਾ ਲੱਗਾ ਜਦ ਗੱਡੀ ਉਹਨਾਂ ਨੇ ਵਿੱਚ ਆ ਕੇ ਸਾਡੇ ਕੋਲ ਖਿਲਾਰ ਕੇ ਤੇ ਲੈ ਪਏ ਸਾਨੂੰ ਕੁੱਟਣ ਹੀ, ਸ਼ੀਸ਼ੇ ਸ਼ੂਸ਼ੇ ਭੰਨਣ ਲੱਗ ਪਏ, ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਹਮਣੇ ਨਹੀਂ ਦਿੱਤਾ ਨਾ ਸਾਨੂੰ।
ਕਿੰਨੇ ਕੁ ਜਣੇ ਸੀਗੇ?
ਉਹ ਪੰਜ ਕੁ ਜਿਸੇ ਨੇ, ਪੰਜ ਛੇ ਇੰਨੇ ਕੁ ਹੈਗੇ, ਪੰਜ ਕੁ ਜਣੇ ਮੇਰਾ ਖਿਆਲ ਹੈ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇੱਕ ਤਾਂ ਕੁੜੀਆਂ ਕੋਲੋਂ ਗਹਿਣਾ ਹੈਗਾ ਸੀ, ਉਹ ਲੈ ਗਏ, ਤੇ ਬਾਕੀ ਆ ਕੁੱਟਿਆ ਸਾਡਾ ਬੜਾ ਬਹੁਤ ਜ਼ਿਆਦਾ, ਮੇਰੀ ਸੱਟਾਂ ਲੱਗੀਆਂ ਨੇ ਗੋਡਿਆਂ ਤੋਂ ਤੇ ਕੁੜੀਆਂ।
ਕੀ ਜਣੇ?
ਹਾਂਜੀ, ਸੱਟਾਂ ਵੀ ਲੱਗੀਆਂ ਸਾਨੂੰ, ਲਾ ਕੇ ਗਏ ਨੇ ਜੀ।
ਕਿੰਨੇ ਜਣੇ ਜ਼ਖਮੀ ਹੋਏ ਨੇ?
ਸਾਡੇ ਅੰਦਾਜ਼ੇ ਚ ਛੇ ਕੁ ਜਣੇ ਹੋਣੇ ਚਾਹੀਦੇ ਨੇ, ਇੱਕ ਤਾਂ 6 ਜਣੇ ਡਰਾਈਵਰ ਸੀ, ਛੇ ਜਣੇ ਹੋਣੇ ਚਾਹੀਦੇ ਨੇ, ਮੇਰਾ ਦਿਲ ਮੰਨਦਾ।
ਸੱਟਾਂ ਉਹਨਾਂ ਨੇ ਕਾਹਦੇ ਕਾਹਦੇ ਨਾਲ ਮਾਰੀਆਂ? ਕਿੰਨੇ ਜਣੇ ਸੀਗੇ?
ਉਹਨਾਂ ਕੋਲ ਜੀ ਹੈਗੇ ਸਾਰੇ ਹੈਗੇ ਸੀ, ਵਾਹਵਾ ਹੈਗੇ ਸੀ ਦੂਜੇ ਜਿਹੜੇ ਕਾਪੇ ਘੱਟ ਉਹਨਾਂ ਚਲਾਏ ਨੇ, ਤੇ ਕਿਰਪਾਨ ਵੀ ਇੱਕ ਲੰਡੀ ਜਿਹੀ ਹੈਗੀ ਸੀ, ਉਹਦਾ ਸੱਟ ਗਏ ਨੇ ਇੱਥੇ ਜਾਂ ਲੱਗਿਆ ਇੱਥੇ ਥੱਲੇ ਪਈ ਸੀ।
ਕਿੰਨੇ ਜਣੇ ਸੀਗੇ?
ਉਹ ਜੀ ਛੇ ਜਣੇ ਸੀ ਜੀ।
ਤੇ ਕੋਈ ਸਮਾਨ ਵੀ ਖੋਇਆ ਗਿਆ ਤੁਹਾਡਾ?
ਹਾਂਜੀ।
ਸਮਾਨ ਦਾ ਵੀ ਨੁਕਸਾਨ ਹੋਇਆ?
ਹਾਂ, ਨੁਕਸਾਨ ਸਾਡਾ ਸੋਨਾ ਕੁੜੀਆਂ ਪਾਇਆ ਸੀ, ਇੱਕ ਮੌਜੂਦਾ ਸਰਪੰਚ ਨਹੀਂ ਹੈ ਆਪਣੇ ਫਾਰ ਵਾਲੇ ਦੀ, ਮੇਰੀ ਕੁੜੀ ਉਹਦੇ ਗਲ 'ਚ ਹੈਗਾ ਸੀ। ਇਹ ਦੂਜੀ ਕੁੜੀ ਹੈਗੀ ਹੈ ਹੜੋ ਪਾਰ ਵਾਲੀ, ਉਹਦੀ ਮੋਹਰਾਂ ਛੇ ਹੈਗੀਆਂ ਸੀ ਗਲ 'ਚ, ਤੇ ਉਹਦਾ ਬੀਬੀ ਤੇ ਕੜਾ ਸੀ ਮੁੰਡੇ ਸਾਡੇ ਦਾ, ਪੋਤਰੇ ਮੇਰੇ ਦਾ।
ਹਾਂਜੀ, ਇਹ ਆਪਣੇ ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਾਨੂੰ ਤੁਲਸਾ ਸਿੰਘ ਤੇ ਸੁਖਵਿੰਦਰ ਸਿੰਘ ਸਾਨੂੰ ਕਿਰਪਾਲ ਸਿੰਘ, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ। ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ SHO ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ? ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ, ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੋਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਹੋਇਆ।
ਹਾਂ, ਸਮਾਨ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਹਾਂ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਹਾਂਜੀ, ਇਹਨਾਂ ਹੀ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਨੂੰ ਜਸਵੰਤ ਆ ਤੇ ਇੱਕ ਗੌਰਵ ਆ ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।